ਹਰ ਆ ਬੇਨ ਉਹਨਾਂ ਨੇ ਆਈ ਆ ਜਾ ਫੇਰ ਉਹਨਾਂ ਕੋਲ ਨਵੇਂ ਇਹਨਾਂ ਦਾ ਇਹਦਾ ਖਾਲੇ ਰੋਪੇ ਪੁੱਸ ਵਾਲੇ ਨੇ ਕੁਟੀਆ ਸਾਨੂੰ ਲੰਨਾ ਆ ਕੁਟੀਆ ਸਾਨੂੰ ਜਾਣਦੇ ਆ ਪੁੱਛਿਆ ਲਈ ਹੋਵੇ ਨਾ ਕਿਉਂ ਬਹੁਤ ਨੇ ਕਿ ਪਰਵਾਹ ਸਾਡਾ ਉਹਨੂੰ ਵੀ ਕੁਟੀਆ ਆਏਗਾ ਨਾ ਭਾਈ ਤੁਹਾਡਾ ਗੁਰਦੇਵ ਸਿੰਘ ਜੀ ਕਿਹੜਾ ਪਿੰਡ ਤੇ ਆ ਕੀ ਗੱਲ ਹੋਈ ਸੜਕ ਤੁਹਾਡੇ ਸੱਟਾ ਸੁੱਟਾ ਲੱਗੀਆਂ ਕੱਪੜੇ ਜਮੈਂਡਾ ਸਹੀ ਵੀ ਆਏ ਆ ਮੁੰਡੇ ਨੂੰ ਵਿਆਹ ਮਿਆਂ ਆਵੇਂ ਦਾ ਅੱਗੇ ਵੀ ਜਿਹੜੇ ਕੁੜੀ ਨਾਂ ਦਾ ਸਾਡੀ ਰੋਟੀ ਪਾਣੀ ਬਣਾਉਂਦੀ ਰਹੀ ਨਾਲ ਕਦੀ ਲੈ ਕੇ ਕਦੀ ਆ ਮੰਗ ਕਰਦੇ ਆ ਟੀਨੀ ਜਿਹੜਾ ਵਾ ਕਰ ਲੋ ਉਦੋਂ ਇਹਨਾਂ ਨੇ ਕੀਤਾ ਨਹੀਂ ਫੇਰ ਅਹੀਂ ਅੱਗੇ ਬੇਬਾਦੀ ਗੱਲ ਦੇ ਚਾਹੁੰਦੇ ਪੀਸਾ ਬੂਸਾ ਦੋ ਅੱਗੇ ਵੀ ਆਇਆ ਕਦੀ 13000 ਰੁਪਏ ਜੈ ਇਹਨਾਂ ਦੇ ਖਾਤੇ ਪਪਾਇਆ ਤੇ ਬਾਅਦ ਦੇ ਵਿੱਚ ਇਹਨਾਂ ਨੇ ਮੈਂ ਆਖਿਆ ਵੀ ਜੇ ਲੈਣ ਸਾਢੇ 27000 ਦੇ ਕੇ ਬਚੀ ਦਿੱਤੀ ਅਹੀਂ ਮੁਕ ਅਹੀਂ ਜਾ ਉਹ ਨਹੀਂ ਦੇਣਾ ਬਾਦੀ ਗੱਲ ਜੇ ਤੁਹਾਡਾ ਲੈਣ ਦੇਣਾ ਅਸੀਂ ਤਾਂ ਦਸੂਈ ਨਹੀਂ ਮੰਗਦੇ ਨਾ ਹੀ ਮੰਗਿਆ ਹੀ ਕੋਈ ਈ ਆਗਾ ਬੋਲਟ ਭੇਜ ਕੋ ਜੇ ਕੋ ਲੈਣਾ ਦੇਣਾ ਤੇ ਲਾ ਲਓ ਤੇ ਉਹ ਕੱਲ ਵੀ ਆਇਆ ਸੀ ਤੁਮਾਨੂੰ ਉਹਨਾਂ ਦਾ ਕੀਤਾ ਇਹ ਕਹ ਲਉ ਉਹਨਾਂ ਨੇ ਨਾਲੇ ਦਾ ਸਾਡੇ ਗਾਲ ਪਏ ਆ ਨਾਲੇ ਨਾਲੇ ਉਹ ਸਾਡੇ ਬਣਵਾਏ ਦੇ ਗਾਲ ਪਏ ਆ ਤੇ ਉਹਨਾਂ ਨੇ ਪੱਗਾ ਪੁੱਗਾ ਮੇਰੀ ਪੱਗ ਲੈ ਗਏ ਆ ਮੁੰਡੇ ਦੇ ਵੀ ਤੇ ਨਾਲੇ ਮੇਰਾ ਮੋਬਾਈਲ ਲੈ ਗਏ ਆ ਨਾਲੇ ਕੋਟਵਾ ਫੇਰੇ ਹੀ ਥਾਣੇ ਗਏ ਤੇ ਥਾਣੇ ਵਾਲਿਆਂ ਨੂੰ ਹੀ ਸਾਨੂੰ ਜਾਣਦੇ ਆ ਸੁਣੀ ਨਹੀਂ ਦਰਖਾਸਤ ਦੇਣ ਗਏ ਉਹਨਾਂ ਸਾਨੂੰ ਲੰਮੇ ਪਾ ਕੇ ਡਾਂਗਾਣਾ ਉਹਨਾਂ ਵੀ ਕੁੱਟਿਆ ਸਾਨੂੰ ਕਿਹੜੇ ਚੌਂਕੀ ਕਿਹੜੀ ਜਿੱਥੇ ਕਿਹੜੇ ਖੜਿਆ ਵਾਲਾ ਚੌਂਕੀ ਇਹਨਾਂ ਮੁਲਾਜ਼ਮਾਂ ਨੇ ਕੁੱਟਿਆ ਹਾਂਜੀ ਮੁਲਾਜ਼ਮਾਂ ਨੇ ਕੁੱਟਿਆ ਤੇ ਇਹ ਪੱਗਾ ਤੁਹਾਡੀਆਂ ਕਿੰਨਾ ਖੜੀਆਂ ਪਰ ਗਾ ਉਹਨਾਂ ਨੇ ਰਾਜੂ ਨੇ ਤੇ ਰਾਜੂ ਦੇ ਮੁੰਡੇ ਨੇ ਇਹਦੇ ਨਾਲ ਉਹ ਜਿਹੜੇ ਬਰੋਹਣੇ ਨਾਲ ਉਹਨਾਂ ਦੇ ਆਏ ਇਹ ਸਾਰੇ ਆਏ ਸੀ ਇੱਥੇ ਹਾਂ ਜੀ ਸਾਰੇ ਨਾਲ ਉਹਨਾਂ ਦੇ ਹੋਰ ਵੀ ਇੱਕ ਰਾਜੂ ਦੇ ਇੱਕ ਰਾਜੂ ਦਾ ਮੁੰਡਾ ਅਮਰ ਗੋਟੋ ਹੈ ਤੇ ਨਾਲ ਹੋਰ ਜਿਹੜੇ ਉਹਨਾਂ ਦੇ ਹੋਰ ਵੀ ਦੋ ਤਿੰਨ ਬਰੋਹਣੇ ਨਾਲੇ ਇਹ ਜੜੀ ਥਾਸਿਆ ਹੋਈ ਨਾਲ ਆਈ ਉਹ ਵੀ ਡਲ ਪੈਂਦੀ ਨਹੀਂ ਸਾਡੇ ਹੁਣ ਕੀ ਮੰਗ ਕੀ ਕਰਦੇ ਮੰਗੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਰੇ ਪੀਏ ਸਾਡੇ ਤੇ ਝੂਠਾ ਉਲਟਾ ਪਰਚਾ ਕਰਾਉਂਦੇ ਫਿਰਦੇ ਕਾਰਾ ਮੰਗਦੇ ਬਲਾਗ ਮੰਗਦੇ ਆ ਇਹ ਸੌਂਖ ਆ ਜਾਣ ਬੰਦਿਆਂ ਦੇ ਵਿੱਚ ਤੇ ਸਾਡੇ ਤੇ ਜੋ ਮਰਜੀ ਕਾਰਵਾਈ ਕੀਤੀ ਜਾਵੇ ਪ੍ਰਿੰਦਰ ਜੀ ਆ ਕੀ ਗੱਲ ਸਟਾ ਕਿਵੇਂ ਲੱਗੀ ਸਟਾ ਕੱਲ ਮੈਂ ਸਰ ਮੇਰਾ ਭਰਾ ਆਇਆ ਵਾ ਮੀਆਂ ਮਿੰਟ ਤੇ ਕੱਲ ਮੈਂ ਸ਼ਹਿਰ ਪੜਦਾ ਕੱਲ ਸ਼ਹਿਰੋਂ ਆਇਆ ਬੁਖਾਰ ਮੈਨੂੰ ਹੈਗਾ ਇਹ ਤੇ ਕੱਲ ਆ ਆਇਆ ਮੈਂ ਆਪਦਾ ਦੁਕਾਨ ਤੇ ਬੈਠਾ ਸੀ ਕੌਣ ਆਇਆ ਆ ਮੇਰੇ ਭਰਾ ਦੇ ਸਾਰੇ ਤੇ ਆ ਸਾਰੇ ਆਏ ਤੇ ਬਾਅਦ ਚ ਮੈਂ ਮੈਂ ਮੇਰੀ ਕੋਈ ਗੱਲ ਨਹੀਂ ਮੈਂ ਦੁਕਾਨ ਤੇ ਬੈਠਾ ਹਾਂ ਤੇ ਇਹਨਾਂ ਨੇ ਬਾਅਦ ਚੋਂ ਬਾਹਰ ਆਣ ਕੇ ਤੇ ਇਹਨਾਂ ਨੇ ਗੁੱਟ ਮਾਰ ਕਰਨ ਲੱਗ ਪਏ ਮੇਰੇ ਨਾਲ ਮੈਂ ਵਿੱਚ ਛਟਾਉਣ ਤੇ ਮੈਨੂੰ ਵਿੱਚ ਉਹਨਾਂ ਗੁੱਟ ਮਾਰ ਕੀਤੀ ਮੇਰੇ ਵੀ ਛਟਾਂ ਲਾਈਆਂ ਆ ਇਹ ਮੂੰਹ ਦੇ ਲੱਕੀਆਂ ਦੇ ਇਹ ਉਹਨਾਂ ਹੀ ਸਾਰੀਆਂ ਲਾਈਆਂ ਸਾਰੀਆਂ ਉਹਨਾਂ ਨੇ ਲਾਈਆਂ ਸਿਕਾ ਬਾਅਦ ਚੋਂ ਬਾਅਦ ਚੋਂ ਸਾਰੇ ਅਸੀਂ ਤਿੰਨੇ ਇਨਸਾਫ ਲਈ ਵੀ ਹਿੰਦ ਚੌਂਕੀ ਗਏ ਵੀ ਸਾਨੂੰ ਇਨਸਾਫ ਨਹੀਂ ਦਿੱਤਾ ਇਹ ਮੁੜ ਕੇ ਉਹ ਨਾ ਜਾਣਦੇ ਕੋਈ ਨਹੀਂ ਉਹਨਾਂ ਨੂੰ ਸਿੱਧਾ ਅੰਦਰ ਚੌਂਕੀ ਜਾ ਕੇ ਲੰਮੇ ਪਾੜਿਆ ਉਹ ਕੋ ਡੰਗਾ ਮਾਰਿਆ ਲਾਸ਼ਾਂ ਪਈਆਂ ਪਰ ਮੇਰੇ ਭਰਾ ਦੀ ਤੇ ਮੇਰੇ ਡੈਡੀ ਦੀ ਪੱਕ ਨਾ ਲੱਗੀ ਤੇ ਮੇਰੇ ਡੈਡੀ ਦਾ ਫੋਨ ਵੀ ਨਾ ਲੱਗਿਆ ਹੁਣ ਕੀ ਮੰਗ ਕੀ ਕਰਦੇ ਜੀ ਮੰਗਾਂ ਇਨਸਾਫ ਚਾਹੀਦਾ ਸਾਡੇ ਨਾਲ ਬਹੁਤ ਇਨਾਂ ਤੱਕ ਆ ਟੌਰਚਰ ਕਰਦੇ ਰਹਿਆ ਨੂੰ ਸ਼ੁਰੂ ਦੋਜੇ ਦਾ ਵਿਆਹ ਆਇਆ 6-7 ਮਹੀਨੇ ਹੋ ਗਏ ਨਾ ਬਹੁਤ ਟੌਰਚਰ ਕੀਤਾ ਅਮਰਜੀਤ ਸਿੰਘ ਕਿਹੜਾ ਪਿੰਡ ਹੈ ਖਰੀਆਲਾ ਆ ਕੀ ਗੱਲ ਜਿਹੜੀਆਂ ਸੱਟਾ ਸੁੱਟਾ ਲੱਗੀਆਂ ਸੱਟਾ ਇਹ ਜੀ ਵਿਆਹ ਮੇਰਾ ਮੀਆਂ ਮੇਂ ਦਾ ਹੈ ਤੇ ਉਹਨਾਂ ਨੇ ਕੀ ਕੀ ਨਾਲੇ ਲੇਬ ਉਹਨਾਂ ਨੇ ਸ਼ੁਰੂ ਤੋਂ ਹੀ ਤੁਹਾਨੂੰ ਤਾਂ ਕਿ ਪਰੇਸ਼ਾਨ ਕਦੀ ਫੀਸਾਂ ਦੋ ਤੇ ਕਦੀ ਕੋਈ ਹਾਂਜੀ ਤੇ ਉਹਨਾਂ ਨੇ ਸ਼ੁਰੂ ਤੋਂ ਤੰਗ ਕੀਤਾ ਤੇ ਐਤਕੀ ਸਾਰੀ ਜਦੋਂ ਕੁੜੀ ਦੀ ਪੜ੍ਹਾਈ ਪੂਰੀ ਹੋ ਗਈ ਆ ਤੇ ਆਪਾਂ ਨੂੰ ਪਤਾ ਕਿ ਰੋਲ ਨੰਬਰ ਤੋਂ ਪਹਿਲਾਂ ਸਾਰੀਆਂ ਫੀਸਾਂ ਜਮ੍ਹਾਂ ਹੋ ਜਾਂਦੀਆਂ ਉਹ ਹੁਣ ਵੀ ਆਂਦੇ ਕਿ 8000 ਰੁਪਏ ਪੈਸੇ ਦੇਣੇ ਆ ਹਾਂਜੀ ਤੇ ਉਹ ਤੰਗ ਪਰੇਸ਼ਾਨ ਤੇ ਅਜੇ ਉਹ ਕੁੜੀ ਆਂਦੀ ਰੀਚਾਰਜ ਤੇ ਉਹ ਵੀ ਮੇਰੇ ਉਹਨਾਂ ਨੇ ਉਹਨੇ ਮਾਰਨਾ ਉਹਨੇ ਹਾਂਜੀ ਤੇ ਉਹਨੇ ਤੱਕ ਪਰੇਸ਼ਾਨ ਇਤਰਾ ਮੈਨੂੰ ਸ਼ੁਰੂ ਦੇ ਕਰਦੇ ਰਹੇ ਤੇ ਜੇ ਸਹਰਿਆਂ ਨੂੰ ਆਂਦੇ ਆਂਦੇ ਰਹੇ ਪਾਪਾ ਨੂੰ ਰੋਟੀ ਨਹੀਂ ਇਹਨਾਂ ਨੇ ਪੁੱਛਣੀ ਤੇ ਅਜੇ ਆਖਿਆ ਸਹਰੇ ਵੀ ਨਿਆਣੀ ਦਿੰਦੇ ਉਹ ਵੀ ਆਂਦੇ ਕਿ ਜੇ ਮਤਲਬ ਕਿ ਨਹੀਂ ਪੁੱਛਦੀ ਕੁੜੀ ਤਾਂ ਫਿਰ ਕਿਹੜੀ ਗੱਲ ਹੈ ਲੜਾਈ 'ਚ ਨਾ ਪੁੱਛੀ ਹੋਊਗੀ ਤੇ ਆ ਥੋੜੇ ਦਿਨ ਹੋ ਗਏ ਇਹਨਾਂ ਨੂੰ ਮੈਂ ਢਾਬੇ ਤੋਂ ਲਿਆਣ ਕੇ ਰੋਟੀ ਖਵਾਈ ਐ ਡਬਲ ਰੋਟੀਆਂ ਇਹਨਾਂ ਨੇ ਖਾਧੀਆਂ ਵਾਂ ਹਾਂਜੀ ਤੇ ਫਿਰ ਫਿਰ ਕੱਲ ਕੱਲ ਆਏ ਆ ਤੇ ਉਹਨਾਂ ਨੂੰ ਜੇ ਸਹੁਰਿਆਂ ਨੂੰ ਦੱਸਿਆ ਵਾ ਤੇ ਉਹ ਤੁਹਾਡੇ ਤੁਹਾਡੇ ਗੱਲ ਪਏ ਆ ਤਹੀ ਰਹੀਂ ਸ ਕੋ ਇੱਜਤ ਮਾਨ ਕੀਤਾ ਵਾ ਤੇ ਉਹ ਤੁਹਾਡੇ ਗੱਲ ਪਏ ਉਹਨਾਂ ਨੇ ਮੇਰੇ ਸਿਰ ਚ ਮੁਕੀਆਂ ਸਾਰੇ ਆ ਪਾਪਾ ਨੂੰ ਕੁੱਟਿਆ ਵਰਿੰਦਰ ਆ ਮੇਰੇ ਭਰਾ ਨੂੰ ਕੁੱਟਿਆ ਵਾ ਮੇਰੇ ਫੁੱਫੜ ਨੂੰ ਉਹਨਾਂ ਦੀਆਂ ਪੱਗਾਂ ਢੀਆਂ ਲਈਆਂ ਸਾਡੇ ਵਾਲ ਪੁੱਟ ਕੇ ਇਥੇ ਮੇਰੇ ਧੌਣ ਚ ਵਾਲ ਪਿਆ ਵਾ ਉਹਨਾਂ ਮੇਰੇ ਭਰਾ ਦੇ ਵੀ ਸੱਟਾਂ ਲਈਆਂ ਹਾਂ ਦੇ ਤੇ ਆ ਪਾਪਾ ਨੂੰ ਇਹਦੇ ਬਾਅਦ ਚ ਜਦੋਂ ਅਸੀਂ ਥਾਣੇ ਦਰਖਾਸਤ ਲਗਾਉਣ ਗਏ ਆ ਤੇ ਉਹਨਾਂ ਨੇ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜਾਂਦੇ ਆ ਤੇ ਉਹਨਾਂ ਨੇ ਉਹਨਾਂ ਨੇ ਹਨੂ ਕੁੱਟ ਮਾਰ ਕੀਤੀ ਆ ਨੰਗੇ ਸਿਰ ਕਿਉਂ ਖਲੋਤੇ ਸੀ ਨੰਗੇ ਸਾਡੀ ਉਹ ਉਹਨਾਂ ਨੇ ਉਹਨਾਂ ਨੇ ਸਾਡੇ ਮਾਰੀਆਂ ਹੀ ਉਹਨਾਂ ਨੇ ਪੱਗਾਂ ਲਾਈਆਂ ੜੀਆਂ ਤੇ ਪੱਗਾਂ ਕਿੱਥੇ ਪੱਗਾਂ ਉਹ ਲੈ ਕੇ ਤੇ ਉਹ ਆਂਦੇ ਅਸੀਂ ਟੰਗਣੀਆਂ ਕਿੰਨੇ ਕਿੰਨੇ ਖੜੀ ਪੱਗਾਂ ਆਂਦੇ ਉਹ ਪੱਗ ਉਹ ਸਾਰੇ ਇਕੱਠੇ ਹੀ ਉਹ ਇੱਕ ਮੇਰਾ ਸਹੁਰਾ ਕਰਮਜੀਤ ਸਿੰਘ ਆ ਤੇ ਸਾਥ ਸਤਿੰਦਰਪੁਰ ਗੌਰਿਆ ਤੇ ਨਾਲ ਉਹ ਜਿਹੜਾ ਮੇਰੇ ਸਹੁਰੇ ਦਾ ਫੁੱਫੜ ਆ ਤੇ ਉਹਦਾ ਮੁੰਡਾ ਵਾ ਤੇ ਇੱਕ ਮੇਰੇ ਇੱਕ ਮੇਰੇ ਫੁੱਫੜ ਦਾ ਜਿਹੜਾ ਭਰਾ ਵਾ ਉਹ ਤੇ ਇੱਕ ਉਹਦਾ ਮੁੰਡਾ ਸ਼ਮਸ਼ੇਰ ਸਿੰਘ ਨਾਲ ਹਲੋ ਹਾਂਜੀ ਸਰਦਾਰ ਕਰਮਜੀਤ ਸਿੰਘ ਜੀ ਹਾਂਜੀ ਹਾਂਜੀ ਸਰ ਜੀ ਅੰਤਰਗਤ ਤੁਹਾਡੇ ਦੋ ਝਗੜੇ ਵਾਲੇ ਮਸਲੇ ਦੇ ਵਿੱਚ ਤੁਹਾਡੀ ਪੱਖ ਲੈਣਾ ਸੀਗਾ ਹਾਂਜੀ ਦੱਸੋ ਹੁਕਮ ਕਰੋ ਤੁਸੀਂ ਤੁਹਾਡਾ ਜਿਹੜਾ ਇਹ ਹੈ ਅਮਰਜੀਤ ਸਿੰਘ ਉਹ ਕਹਿੰਦਾ ਕਿ ਮੇਰੇ ਸਾਡੀ ਘਰ ਆਣ ਕੇ ਕੋਟ ਮਾਰ ਕੀਤੀ ਆ ਨਾਲ ਸਾਡੀਆਂ ਪੱਗਾਂ ਦੇ ਸਾਫਾ ਲਾ ਕੇ ਸਾਡੇ ਨਾਲ ਲੈ ਕੇ ਵੀ ਦੇਖੋ ਜੀ ਮੇਰੇ ਕੋਲ ਮੇਰੇ ਕੋਲ ਕੋਸ਼ਿਸ਼ ਤਰ੍ਹਾਂ ਦਾ ਕੋਈ ਸੱਸਮ ਨਹੀਂ ਹੋਇਆ ਇਹਨਾਂ ਦਾ ਇਹ ਤੇ ਗਹੀ ਇਥੇ ਆਪਣੀ ਕੁੜੀ ਨੂੰ ਵੇਖਣ ਵੀ ਕੀ ਹਿਸਾਬਤਾ ਹੈ ਕਿੱਦਾਂ ਚੱਲਦਾ ਇਹ ਪਹਿਲਾਂ ਇਹ ਕੁੱਟਦੇ ਮਾਰਦੇ ਰਿਆ ਕੁੜੀ ਨੂੰ ਇਹੋ ਬੰਦੇ ਅੱਛਾ ਤੇ ਆਸੀ ਪਾਸੇ ਤੋਂ ਸਾਡੇ ਵੀ ਇਹਨਾਂ ਦੇ ਵਾਲੇ ਕਈ ਕਹਿੰਦੇ ਵੀ ਉਦੋਂ ਕੱਲ ਵੀ ਉਹਨਾਂ ਨੇ ਕਿਹਾ ਵੀ ਗਵਾਨ ਇਹਨਾਂ ਨੇ ਉਹ ਬਿਆਨ ਦੇ ਨੂੰ ਤਿਆਰ ਆ ਵੀ ਕੁੜੀ ਨੂੰ ਮਾਰਦੇ ਸੀ ਤੇ ਬੂਹਾਂ ਬੰਦ ਕਰ ਲੈਣ ਤੇ ਚੀਕਾਂ ਆਉਂਦੀਆਂ ਸੀ ਅੱਛਾ ਇਹ ਤੇ ਕੁੜੀ ਨੂੰ ਮਿਲਣ ਗਏ ਅਸੀਂ ਤੇ ਵੇਖਣ ਗਏ ਵੀ ਹਿਸਾਬ-ਕਿਤਾਬ ਸਹੀ ਰਵੇ ਵਿਚਾਰੇ ਇਹਨਾਂ ਦਾ ਤੇ ਉਹ ਤੇ ਇਹਨਾਂ ਨੇ ਅਗਲੇ ਪਾਸੇ ਇਹ ਪੈਸੇ ਸਭ ਕਰ ਗਿਆ ਦੇ ਪੈਸੇ ਸਭ ਅਸੀਂ ਤੇ ਪਹਿਲਮਾਨ ਜੀ ਨਾਲ ਗਏ ਸਾਰੇ ਕੁਸ਼ੀ ਸਾਰੇ ਕਰਨ ਵੀ ਇਹ ਸੱਟਨ ਮਸਲਾ ਹਾਲ ਹੋ ਜੇ ਬੈਠ ਕੇ ਵੀਹੀ ਕੁੜੀ ਸੁਹਣੀ ਆਹੀ ਇਹ ਥੋੜਾ ਦੀ ਆਹੀ ਕੁੜੀ ਰੱਖਣੀ ਆ ਹਾਂ ਹਾਂ ਤੇ ਨਹੀਂ ਜਿਹੜੀ ਪਾਗ ਸੁਹਣੀ ਹੋਵੇ ਜਿਹੜਾ ਪਾਗ ਦੇ ਸਾਫਾ ਜਿਹੜਾ ਇਹ ਤੁਸੀਂ ਨਾਲ ਲੈ ਕੇ ਚਲੇਗੇ ਨਹੀਂ ਭਾਜੀ ਕੋਈ ਨਹੀਂ ਹੈਗਾ ਸਾਡੇ ਕੋਲ ਪਾਗ ਨਾ ਪਾਗ ਕੇ ਕਹਨਾਂ ਦਾ ਨਾ ਸਾਫਾ ਹੈਗਾ ਕੋਈ ਸਰ ਤ੍ਰੀ ਲੁਮਾਵੜਾ ਉਹਨਾਂ ਦੀ ਦਰਖਾਸਤਾਂ ਸਾਡੇ ਕੋਲ ਆ ਗਈਆਂ ਜਿਹੜਾ ਵੀ ਦੂਸੀ ਪਾ ਗਿਆ ਪਾ ਗੀ ਕੋਈ ਸਰ ਪੱਗਾਂ ਦਾ ਮਸਲਾ ਆਇਆ ਕਿ ਜਿਹੜੀਆਂ ਪੱਗਾਂ ਪੁਗੜਾਂ ਦੇ ਚੱਲਣ ਦੇ ਹੈਗੇ ਕਹਿੰਦੇ ਕਿ ਸਾਡੀ ਪੱਗਾਂ ਜਿਹੜੀਆਂ ਨਾਲ ਖੜੀਆਂ ਨਹੀਂ ਸਰ ਹਵੇ ਤੱਕ ਮੇਰੇ ਕੋਲ ਨਹੀਂ ਆਇਆ